ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਾਈ ਜੀ, ਛੇ ਅੱਠ ਅੱਠ ਇੱਕ ਸੈਂਤੀ ਤਿੰਨ ਦੋ ਪੰਜ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਬਾਈ ਜੀ ਐਡ ਲਵਾ ਸਕਦੇ ਹੋ। ਬਾਈ ਜੀ, ਪਹਿਲਾਂ ਗੱਲ ਕਰਦੇ ਹਾਂ ਟਰਾਲੇ ਬਾਰੇ। ਚੁਰਾਸੀ ਦੋ ਸੌ ਸਤੱਤਰ ਤੇ ਪੱਚੀ ਨੌਂ ਸੌ ਪਚਵੰਜਾ ਬਾਈ ਜੀ ਮੋਬਾਈਲ ਨੰਬਰ ਆ ਬਾਈ ਦਾ। ਟਰਾਲਾ ਹੈਗਾ ਬਾਈ ਜੀ ਚੌਦਾਂ ਸੱਤ ਦਾ ਬਾਈ ਜੀ, ਓਰੀਜਨਲ ਟਰਾਲਾ ਗਾ, ਤਾਰਾ ਸਿੰਘ ਬਿਲਗਾ ਦਾ ਬਣਿਆ ਹੋਇਆਗਾ, ਪੱਤੀ ਵਾਲਾ ਬੈੱਡ ਲੱਗਿਆ ਹੋਇਆ ਵੀਰ ਜੀ। ਸਾਫ ਸੁਥਰਾ ਟਰਾਲਾ ਪਿਆ, ਰੰਗ ਪੇਂਟ ਵਧੀਆ ਪਿਆ, ਬੇਦਾਗ ਫਰਸ਼ ਆ ਗਈ, ਵੀਡੀਓ ਚੈੱਕ ਕਰੋ। ਅੱਠ ਨਟੀ ਹੱਬ ਲੱਗਿਆ ਹੋਇਆ ਬਾਈ ਜੀ, ਅੱਠ ਇੰਚ ਕੋਈ ਚਾਸੀ ਹੈਗੀ, ਪੱਕੇ ਟਾਇਰ ਆ ਵੀਰ ਜੀ ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ, ਪੱਕੇ ਟਾਇਰ ਨੇ, ਰੇਲ ਦਾ ਹਿੱਸਾ ਲੱਗਿਆ ਹੋਇਆ। ਸਾਰਾ ਮਾਲ ਬਾਈ ਜੀ ਟਾਟਾ ਸੀਲ ਦਾ ਲੱਗਿਆ ਹੋਇਆ ਹੈਗਾ। ਰੰਗ ਪੱਖੋਂ ਵੀਡੀਓ 'ਚ ਵਧੀਆ ਪਿਆ ਟਰਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਡਿਮਾਂਡ ਹੈਗੀ ਆ ਟਰਾਲੇ ਦੀ ਸਿਰਫ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਗਈ। ਮੌਕੇ ਤੇ ਪੂਰਾ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ ਟਰੈਕਟਰ ਹੈਗਾ ਬਾਈ ਜੀ ਪ੍ਰੀਤ ਟਰੈਕਟਰ ਹੈਗਾ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਵੀਹ ਮਾਡਲ ਹੈਗਾ, ਸਾਰਾ ਓਰੀਜਨਲ ਆ ਟਰੈਕਟਰ। ਇਹ ਟਰੈਕਟਰ ਬਾਈ ਜੀ ਹਜੇ ਸਿਰਫ ਹੀ ਅਠਾਰਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ। ਨਾਲ ਦੇ ਟਾਇਰ ਨੇ ਪਝੱਤਰ ਤੋਂ ਅੱਸੀ ਪੈਸੇ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਸਾਫ਼ ਸੁਥਰਾ ਟਰੈਕਟਰ ਪਿਆ, ਬਾਹੀ ਤੇ ਚੱਲਿਆ ਹੋਇਆ ਬਾਈ ਜੀ। ਬਾਈ ਜੀ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਸਾਰਾ ਟਰੈਕਟਰ ਵੀਰ ਜੀ ਫੁੱਲ ਓਰੀਜਨਲ ਪਿਆ ਹੈਗਾ ਟਰੈਕਟਰ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਵੀਰੇ ਟਰੈਕਟਰ। ਤੇ ਟਾਇਰ ਨਾਲ ਦੇ ਟਾਇਰ ਆ, ਪਝੱਤਰ ਤੋਂ ਅੱਸੀ ਪੈਸੇ ਟਾਇਰ ਪਿਆ। ਤੇ ਡਿਮਾਂਡ ਰੱਖੀ ਆ ਵੀਰ ਨੇ ਬਿਲਕੁਲ ਜਾਇਜ਼, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ। ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ ਦੋਨਾਂ ਸੰਦਾਂ ਦਾ ਹੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਵੀਰੇ। ਤਾਂ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਵੀਡੀਓ ਤੁਸੀਂ ਵੀ ਪਾਉਣੀ ਆ, ਫ੍ਰੀ 'ਚ ਵੀਡੀਓ ਪਾਈ ਜਾਂਦੀ, ਕੋਈ ਪੈਸਾ ਨਹੀਂ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਤੇ ਵੀਡੀਓ ਭੇਜ ਕੇ ਲਵਾ ਸਕਦੇ ਹੋ ਐਡ। ਧੰਨਵਾਦ ਜੀ।